ਲਓ ਵੀ ਦੋਸਤੋ, ਝੀਂਗੇ ਦਾ ਸੀਜ਼ਨ ਸ਼ੁਰੂ ਹੋ ਗਿਆ। ਗਰਮੀਆਂ ਦੇ ਵਿੱਚ ਹੀ ਝੀਂਗੇ ਦਾ ਸੀਜ਼ਨ ਸ਼ੁਰੂ ਹੁੰਦਾ ਤੇ ਉਹਦੇ ਨਾਲ ਹੀ ਆ ਪੌਂਡ ਲਗਭਗ ਇੱਕ ਦੂਜੇ 'ਚ ਟਰਾਂਸਫਰ ਕਰਕੇ ਪਾਣੀ ਨੂੰ ਖਾਲੀ ਕਰਨ ਲੱਗ ਪਏ ਆ ਪੌਂਡ। ਤੇ ਇਹਨਾਂ ਨੂੰ ਖਾਲੀ ਕਰਨ ਤੋਂ ਬਾਅਦ ਇੱਕ ਦੋ ਦਿਨ ਧੁੱਪ ਲਵਾ ਕੇ ਤੇ ਇਹਨਾਂ ਨੂੰ ਟਰੈਕਟਰ ਨਾਲ ਚੰਗੀ ਤਰ੍ਹਾਂ ਵਾਹਿਆ ਜਾਊਗਾ, ਤਾਂ ਜੋ ਨੀਚੇ ਜੋ ਵੀ ਫੰਗਸ ਵਗੈਰਾ ਬਣੀ ਆ ਜਾਂ ਜੋ ਵੀ ਇੰਨੇ ਚਿਰ ਦਾ ਪਾਣੀ ਖੜ੍ਹਾ, ਉਸ ਕਰਕੇ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ ਵਾਹ ਕੇ, ਫਿਰ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ ਜਿਹੜੇ ਵਿਚਾਲੇ ਟੋਆ ਤੁਹਾਨੂੰ ਦਿਖ ਰਿਹਾ, ਉੱਥੇ ਵੀ ਇਹਦੀ ਮਿੱਟੀ ਕੱਢਾਂਗੇ, ਵੀ ਉਹ ਸਲੱਜ ਕਹਿ ਦਿੰਦੇ ਆ, ਵੀ ਉਹਨੂੰ ਕੱਢਾਂਗੇ ਬਾਰ-ਬਾਰ ਤੇ, ਕਿਉਂਕਿ ਕੋਈ ਦਿੱਕਤ ਨਾ ਆਵੇ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ। ਤੇ ਉਸ ਤੋਂ ਬਾਅਦ ਇਹਨੂੰ ਪੱਧਰ ਕਰਕੇ ਇਸ 'ਚ ਪਾਣੀ ਭਰਨਾ ਸ਼ੁਰੂ ਕਰਾਂਗੇ। ਤੇ ਆਪਣੇ ਪੇਜ ਨਾਲ ਜੁੜੇ ਰਹੋ, ਤੁਹਾਨੂੰ ਸਾਰਾ ਸੀਜ਼ਨ ਦਿਖਾਵਾਂਗੇ ਝੀਂਗੇ ਦਾ ਵੀ ਕਿੱਦਾਂ ਕਿੱਦਾਂ ਸਿਸਟਮ ਆ ਤੇ ਕਿੱਦਾਂ ਕਿੱਦਾਂ ਕੰਮ ਹੁੰਦਾ, ਪੂਰਾ ਸੀਜ਼ਨ ਦਿਖਾਵਾਂਗੇ। ਸੀਡ ਤੋਂ ਲੈ ਕੇ ਵੱਡੇ ਹੋਣ ਤੋਂ ਲੈ ਕੇ ਤੇ ਵਿਕਣ ਤੱਕ ਦਾ ਸਾਰਾ ਸੀਜ਼ਨ ਤੁਹਾਨੂੰ ਝੀਂਗੇ ਦਾ ਦਿਖਾਵਾਂਗੇ। ਜੁੜੇ ਰਹੋ ਪੇਜ ਨਾਲ। ਤੇ ਲਗਭਗ ਕਾਫੀ ਪੌਂਡਾਂ 'ਚੋਂ ਪਾਣੀ ਨਿਕਲ ਗਿਆ, ਥੋੜ੍ਹੇ ਤਿੰਨ ਚਾਰ ਇੱਕ ਦੋ ਪੌਂਡ ਰਹਿ ਗਏ ਹੋਣੇ ਪਾਣੀ ਨਿਕਲਣ ਵਾਲੇ, ਉਹ ਵੀ ਇੱਕ ਦੋ ਦਿਨਾਂ ਤੱਕ ਕਲੀਅਰ ਹੋ ਜਾਊਗਾ। ਤੇ ਉਹ ਤੋਂ ਬਾਅਦ ਧੁੱਪ ਲੱਗਣ ਤੋਂ ਬਾਅਦ ਹੀ ਅਗਲੀ ਕਾਰਵਾਈ ਸ਼ੁਰੂ ਹੋਊਗੀ ਇਹਨਾਂ 'ਤੇ। ਤੇ ਸਾਈਡਾਂ 'ਤੇ ਜੋ ਘਾਹ ਵਗੈਰਾ ਜਾਂ ਹੋਰ ਵੀ ਕਾਈ ਵਗੈਰਾ ਹੋਈ ਆ, ਤੇ ਉਹ ਆਪਾਂ ਨੂੰ ਲੇਬਰ ਲਗਾ ਕੇ ਜਾਂ ਨਾਲ ਖੁਦ ਲੱਗ ਕੇ ਹਟਾਉਣਾ ਪਊਗਾ। ਨਾਲ ਥੋੜ੍ਹਾ ਥੋੜ੍ਹਾ ਕੰਮ ਉਹ ਚੱਲੀ ਜਾਂਦਾ ਗਾ, ਮਾੜੀ ਮੋਟੀ ਜਿੱਥੋਂ ਵੱਟਾਂ ਢਲੀਆਂ ਉਹਦੀ ਰਿਪੇਅਰ ਲਾਉਣੀ ਪਊਗੀ, ਤਾਂ ਜੋ ਸੀਜ਼ਨ 'ਚ ਕੋਈ ਦਿੱਕਤ ਨਾ ਆਵੇ। ਹਾਂਜੀ, ਧੰਨਵਾਦ ਤੁਹਾਡਾ।